ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਤੇ ਅੱਜ ਤੁਹਾਨੂੰ ਦਿਖਾਉਣਾ ਇੱਕ ਕਰੀਰ ਦਾ ਦਰਖਤ, ਜਿਹਨੂੰ ਵੜ ਵੜ ਕੇ ਲੋਕਾਂ ਨੇ ਬੁਰਾ ਹਾਲ ਕਰਤਾ, ਕਿਉਂਕਿ ਹੁਣ ਗੁੱਗੇ ਦੇ ਦਿਨ ਨੇ, ਤੁਹਾਨੂੰ ਪਤਾ ਹੀ ਹੈ। ਮੇਰੇ ਖਿਆਲ ਇਹਦਾ ਪਤਾ ਨਹੀਂ ਭੇੜੀ ਭੇਲੀ ਭੁੱਲੀ ਵਗੈਰਾ ਕੁਝ ਦਿੰਦੇ ਹੁੰਦੇ ਨੇ। ਇਹ ਆਪਣੇ ਇਸ ਪਿੰਡੀ ਕਿਸੇ ਮਿੱਤਰ ਦੇ ਗੇਟ 'ਚ ਦੀ ਲੱਗਿਆ ਹੋਇਆ, ਉਹਨੇ ਮਜਬੂਰ ਹੋ ਕੇ ਫਿਰ ਉੱਥੇ ਕੀ ਪ੍ਰਬੰਧ ਕਰਿਆ, ਉਹ ਤੁਹਾਨੂੰ ਦਿਖਾਉਣੇ ਆ ਜਾਓ। ਬੰਨ ਰੱਖੇ ਨੇ ਇੱਥੇ ਆਪਣੇ ਦਰਖਤ ਨਾਲ।
ਐਵੇਂ ਦਾ ਕਰੀਲ ਦਾ ਦਰਖਤ ਹੈ।
ਅੱਛਾ।
ਇਹਨੂੰ ਛੱਡਦੀ ਨਹੀਂ ਆ ਸੇਵੀਆਂ ਵਾਲੀਆਂ, ਜਿਹੜੀ ਆਉਂਦੀ ਆ ਉਹੀ ਚਿੰਬੜ ਜਾਂਦਾ, ਜਿਹੜਾ ਆਉਂਦਾ ਉਹੀ ਬਾਹਰ ਲੈ ਗਿਆ ਸਾਰਾ ਵੱਢ ਕੇ। ਦੇਖੋ ਤੁਹਾਨੂੰ ਦਿਸਦਾ। ਇਹਦੇ ਵਾਸਤੇ ਵੀ ਹੁਣ ਅਸੀਂ ਐਂ ਕਹਿੰਦੇ ਵੀ ਇਹ ਇਹਦੇ ਨਾਲ ਕਿਹੜਾ ਜ਼ਿਆਦੇ ਬਾਬੇ ਨੂੰ ਉਹ ਹੋ ਜਾਊਗਾ।
ਅੱਛਾ।
ਵੀ ਜਿਹੜੇ ਪਿੰਡਾਂ 'ਚ ਹੈ ਹੀ ਨਹੀਂਗਾ ਉਹ ਵੀ ਤਾਂ ਕਰਦੇ ਨੇ।
ਹਾਂ ਹਾਂ ਹਾਂ।
ਵੀ ਇਹ ਸਾਰਾ ਸਾਰਾ ਲੈ ਗਏ ਵੱਢ ਕੇ, ਜਿਹੜਾ ਆਉਂਦਾ ਗੰਡਾਸਾ ਲਿਆਉਂਦਾ, ਕੋਈ ਪਹਾੜੀ ਲਿਆਉਂਦਾ, ਵੱਢ ਕੇ ਲੈ ਜਾਂਦਾ। ਇਹ ਤੁਸੀਂ ਹੁਣ ਦੇਖ ਲਓ ਵੀ ਇਹ ਕਾਹਦੇ ਵਾਸਤੇ ਹੈਗਾ। ਇਹਦਾ ਐ ਰੱਖਿਆ ਸੀ ਵੀ ਬੱਚਿਆਂ ਨੂੰ, ਗਾਹਾਂ ਵਾਲਿਆਂ ਨੂੰ ਪਤਾ ਲੱਗ ਜੂ।
ਠੀਕ ਹੈ।
ਨਵੀਂ ਪੀੜ੍ਹੀ ਨੂੰ ਵੀ ਇਹ ਕੀ ਚੀਜ਼ ਹੈ। ਪੁੱਛਦੇ ਨੇ ਹਜੇ ਵੀ ਜਿਹਨੂੰ ਪਤਾ ਨਹੀਂ ਵੀ ਇਹ ਕੀ ਹੈ ਵੀ ਇਹ ਕਰੀਰ ਹੈ, ਇਹਨੂੰ ਡੇਲੇ ਲੱਗਦੇ ਹੁੰਦੇ ਅੱਗੇ।
ਠੀਕ ਹੈ ਠੀਕ ਹੈ, ਠੀਕ ਹੈ ਬੇਬੇ।
ਇਹ ਤਾਂ ਯਾਦ ਕੇ ਰੱਖੀਏ, ਅਸੀਂ ਆਪਣੇ ਘਰ ਵਿੱਚ ਵੀ ਨਹੀਂ ਲਿਆਉਂਦੇ ਹੁਣ ਇਹਨੂੰ ਇਹਨੂੰ ਬਚਾ ਕੇ ਰੱਖਣਾ ਬਸ।
ਠੀਕ ਹੈ। ਇਹ ਗੁੱਗੇ ਵਾਲੇ ਮਤਲਬ ਜਿਹੜਾ ਮੱਥਾ ਟੇਕਦੇ ਹੁੰਦੇ ਨੇ ਉਹ ਲੈ ਜਾਂਦੇ ਨੇ।
ਹਾਂ ਜਿਹੜੇ ਗੁੱਗਾ ਵੀ ਉਹ ਲੈ ਦੱਸ ਬਾਬਿਆਂ ਨੂੰ ਕੀ ਸੱਪਾਂ ਨੂੰ ਕੀ ਦੀਂਦਾ ਵੀ ਇਹ ਬ- ਕਰੀਰ ਤੇ ਪਾਈਆਂ ਨੇ।
ਠੀਕ ਹੈ, ਠੀਕ ਹੈ।
ਹੁਣ ਉਹ ਜਿਹੜੀਆਂ ਆਪ ਖਾਂਦੇ ਉਹ ਵੀ ਤਾਂ ਊਂ ਵੱਟ ਕੇ ਪਾਉਣੀ ਉਹ।
ਹਾਂ।
ਆਹ ਸਾਰੇ ਹਾਰੇ ਲੈ ਕੰਡੇ ਇੰਨੇ ਇਕੱਠੇ ਕਰੇ ਆ ਪਏ ਆ, ਸਾਰਾ ਵੱਢਿਆ ਹਰ ਕਿਹਾ। ਹੁਣ ਦੋ ਦਿਨਾਂ ਦੇ ਕੁੱਤੇ ਬੰਨੇ ਨੇ ਕੱਲ ਦੇ, ਤਾਂ ਖੜਿਆ ਇੰਨਾ ਕੁ ਵੀ।
ਨਹੀਂ ਸਾਰਾ ਲੈ ਜਾਂਦੇ ਹਨਾ ਬੇਬੇ
ਨਹੀਂ ਸਾਰਾ ਲੈ ਜਾਂਦੇ ਨੇ, ਰੋਡਾ ਕਰ ਜਾਂਦੇ ਨੇ ਇਹਨੂੰ।
ਠੀਕ ਹੈ ਜੀ ਠੀਕ ਹੈ।